ਕਾਲ ਆਪਣੋ ਨਾਮ ਛਪਾਈ। ਕਾਲ ਆਪਣਾ ਨਾਮ ਲੁਕਾ ਕੇ ਅਵਰਨ ਕੇ ਸਿਰ ਦੇ ਬੁਰਿਆਈ। ਸਾਰੀ ਕਾਰਵਾਈ ਖੁਦ ਕਰਦਾ ਹੈ, ਪਰ ਬੁਰਿਆਈ ਹੋਰਨਾਂ ਦੇ ਸਿਰ ਦਿੰਦਾ ਹੈ। ਆਪਨ ਰਹਿਤ ਨਿਰਾਲਮ ਜਗ ਤੇ। ਆਪ ਜਗਤ ਤੋਂ ਨਿਰਲਿਪਤ ਰਹਿੰਦਾ ਹੈ। ਜਾਣ ਲਏ ਜਾ ਨਾਮੈ ਤਬ ਤੇ। ਮੈਂ ਉਦੋਂ ਤੋਂ ਹੀ ਇਹ ਸਭ ਕੁਝ ਜਾਣ ਲਿਆ ਜਦੋਂ ਤੋਂ ਇਹਨਾਂ ਦਾ ਨਾਮ ਧਰਿਆ ਗਿਆ। ਆਪ ਰਚੇ ਆਪੇ ਕਲ ਘਾਏ। ਕਾਲ ਆਪ ਹੀ ਰਚਦਾ ਹੈ ਅਤੇ ਆਪ ਹੀ ਮਾਰਦਾ ਹੈ। ਅਵਰਨ ਕੇ ਦੇ ਮੂੰਡ ਹਤਾਏ। ਪਰ ਦੂਜਿਆਂ ਦੇ ਸਿਰ ਮੜ੍ਹ ਕੇ ਉਹਨਾਂ ਨੂੰ ਮਰਵਾਉਂਦਾ ਹੈ। ਆਪ ਨਿਰਾਲਮ ਰਹਾ ਨਾ ਪਾਇਆ। ਉਹ ਆਪ ਹਰ ਗੱਲ ਤੋਂ ਨਿਰਲੇਪ ਰਹਿੰਦਾ ਹੈ, ਪਰ ਇਸ ਭੇਦ ਨੂੰ ਕੋਈ ਨਹੀਂ ਪਾ ਸਕਿਆ। ਤਾ ਤੇ ਨਾਮ ਬੇਅੰਤ ਕਹਾਇਆ। ਇਸੇ ਕਰਕੇ ਉਸ ਨੂੰ ਬੇਅੰਤ ਕਿਹਾ ਜਾਂਦਾ ਹੈ। ਸੋ ਚੌਬੀਸ ਅਵਤਾਰ ਕਹਾਏ। ਜਗਤ ਵਿੱਚ ਜੋ ਚੌਵੀ ਅਵਤਾਰ ਅਖਵਾਏ ਹਨ, ਤਿਨ ਵੀ ਤੁਮ ਪ੍ਰਭ ਤਨਕ ਨਾ ਪਾਏ। ਹੇ ਪ੍ਰਭੂ, ਉਹਨਾਂ ਨੇ ਵੀ ਤੈਨੂੰ ਜਰਾ ਜਿੰਨਾ ਨਹੀਂ ਪਾਇਆ, ਭਾਵ ਸਮਝਿਆ। ਸਭ ਹੀ ਜਗ ਭਰਮੇ ਭਵਰਾਇੰ। ਤੁਸੀਂ ਸਾਰਾ ਜਗਤ ਭਰਮਾਂ ਵਿੱਚ ਭੁਲਾਇਆ ਹੋਇਆ ਹੈ। ਤਾਂ ਤੇ ਨਾਮ ਬੇਅੰਤ ਕਹਾਇੰ। ਇਸੇ ਲਈ ਤੁਹਾਡਾ ਨਾਮ ਬੇਅੰਤ ਕਿਹਾ ਜਾਂਦਾ ਹੈ। ਸਭ ਹੀ ਛਲਤ ਨਾ ਆਪ ਛਲਾਇਆ। ਸਭ ਨੂੰ ਛਲਦਾ ਹੈ, ਪਰ ਆਪ ਕਿਸੇ ਤੋਂ ਛਲਿਆ ਨਹੀਂ ਜਾਂਦਾ। ਤਾਂ ਤੇ ਛਲੀਆ ਆਪ ਕਹਾਇਆ। ਇਸੇ ਲਈ ਆਪਣੇ ਆਪ ਨੂੰ ਛਲੀਆ ਅਖਵਾਉਂਦਾ ਹੈ। ਸੰਤਨ ਦੁਖੀ ਨਿਰਖ ਅਕੁਲਾਵੈ। ਸੰਤਾਂ ਨੂੰ ਦੁਖੀ ਵੇਖ ਕੇ ਘਬਰਾ ਜਾਂਦਾ ਹੈ। ਦੀਨ ਬੰਦ ਤਾਂ ਤੇ ਕਹਿਲਾਵੈ। ਇਸੇ ਲਈ ਦੀਨ ਬੰਦ ਅਖਵਾਉਂਦਾ ਹੈ। ਅੰਤ ਕਰਤ ਸਭ ਜੱਗ ਕੋ ਕਾਲਾ। ਤੂੰ ਹੀ ਅੰਤ ਵਿੱਚ ਸਾਰੇ ਜਗਤ ਦਾ ਨਾਸ਼ ਕਰਦਾ ਹੈ। ਨਾਮ ਕਾਲ ਤਾਂ ਤੇ ਜਗ ਡਾਲਾ। ਇਸੇ ਕਰਕੇ ਜਗਤ ਨੇ ਤੇਰਾ ਨਾਮ ਕਾਲ ਰੱਖ ਦਿੱਤਾ ਹੈ। ਸਮੈ ਸੰਤ ਪਰ ਹੋਤ ਸਹਾਈ। ਸੰਕਟ ਦੇ ਸਮੇਂ ਤੂੰ ਸੰਤਾਂ ਦਾ ਸਹਾਈ ਹੁੰਦਾ ਹੈ। ਤਾਂ ਤੇ ਸੰਖਿਆ ਸੰਤ ਸੁਨਾਈ। ਇਸ ਕਰਕੇ ਤੇਰੀ ਸੰਗਿਆ ਸੰਤ ਸੁਣੀ ਜਾਂਦੀ ਹੈ। ਨਿਰਖ ਦੀਨ ਪਰ ਹੋਤ ਦਿਆਰਾ।
ਤੈਨੂੰ ਦੀਨਾਂ ਉਤੇ ਦਿਆਲ ਹੁੰਦਾ ਵੇਖ ਕੇ ਦੀਨ ਬੰਦ ਹਮ ਤਬੈ ਵਿਚਾਰਾ। ਤਦੇ ਤੇਰਾ ਨਾਂ ਅਸੀਂ ਦੀਨ ਬੰਦ ਵਿਚਾਰਿਆ ਹੈ। ਸੰਤਨ ਪਰ ਕਰੁਣਾ ਰਸ ਟਰਈ। ਸੰਤਾਂ ਉੱਤੇ ਤੂੰ ਕਰੁਣਾ ਦੀ ਭਾਵਨਾ ਨਾਲ ਦ੍ਰਵਿਤ ਹੁੰਦਾ ਹੈ। ਕਰੁਣਾ ਨਿਧ ਜਗ ਤਬੈ ਉਚਰਈ। ਇਸੇ ਲਈ ਜਗਤ ਤੈਨੂੰ ਕਰੁਣਾ ਨਿਧੀ ਉਚਾਰਦਾ ਹੈ। ਸੰਕਟ ਹਰਤ ਸਾਧਵਨ ਸਦਾ। ਤੂੰ ਸਦਾ ਸਾਧਾਂ ਦੇ ਸੰਕਟ ਹਰਦਾ ਹੈ। ਸੰਕਟ ਹਰਨ ਨਾਮ ਭਇਓ ਤਦਾ। ਤਦੇ ਹੀ ਤੇਰਾ ਨਾਂ ਸੰਕਟ ਹਰਨ ਪ੍ਰਸਿੱਧ ਹੋਇਆ ਹੈ। ਦੁਖ ਦਾਹਤ ਸੰਤਨ ਕੇ ਆਇਓ। ਤੂੰ ਸੰਤਾਂ ਦੇ ਦੁੱਖ ਸ਼ੁਰੂ ਤੋਂ ਹੀ ਸਾਰਦਾ ਆਇਆ ਹੈ। ਦੁਖ ਦਾਹਨ ਪ੍ਰਭ ਤਦਿਨ ਕਹਾਇਓ। ਉਸ ਦਿਨ ਤੋਂ ਹੇ ਪ੍ਰਭੂ ਤੂੰ ਦੁਖ ਦਾਹਨ ਅਖਵਾਉਂਦਾ ਹੈ। ਰਹਾ ਅਨੰਤ ਅੰਤ ਨਹੀਂ ਪਾਇਓ। ਤੂੰ ਅਨੰਤ ਹੋ ਕੇ ਵਿਚਰ ਰਿਹਾ ਹੈ, ਪਰ ਕਿਸੇ ਨੇ ਤੇਰਾ ਅੰਤ ਨਹੀਂ ਪਾਇਆ ਹੈ। ਯਾ ਤੇ ਨਾਮ ਬੇਅੰਤ ਕਹਾਇਓ। ਤਾਂ ਤੇ ਤੇਰਾ ਨਾਮ ਬੇਅੰਤ ਪ੍ਰਚਲਿਤ ਹੋਇਆ ਹੈ। ਜਗ ਮੋ ਰੂਪ ਸਭਨ ਕੈ ਧਰਤਾ। ਜਗਤ ਵਿੱਚ ਤੂੰ ਸਾਰਿਆਂ ਦੇ ਰੂਪ ਧਰਦਾ ਹੈ। ਯਾ ਤੇ ਨਾਮ ਬਖਨੀਅਤ ਕਰਤਾ। ਇਸ ਲਈ ਤੇਰਾ ਨਾਂ ਕਰਤਾ ਕਿਹਾ ਜਾਂਦਾ ਹੈ। ਕਿਨਹੂ ਕਹੂੰ ਨਾ ਤਾਹੇ ਲਖਾਇਓ। ਉਸ ਨੇ ਕਦੇ ਵੀ ਕਿਸੇ ਨੂੰ ਆਪਣਾ ਆਪ ਨਹੀਂ ਜਣਾਇਆ। ਇਹ ਕਰ ਨਾਮ ਅਲਖ ਕਹਾਇਓ। ਇਸ ਕਰਕੇ ਉਸ ਦਾ ਨਾਂ ਅਲਖ ਕਿਹਾ ਜਾਂਦਾ ਹੈ। ਜੋਨ ਜਗਤ ਮੈਂ ਕਬਹੂ ਨਾ ਆਇਆ। ਉਹ ਕੋਈ ਜੂਨ ਧਾਰ ਕੇ ਜਗਤ ਵਿੱਚ ਕਦੇ ਨਹੀਂ ਆਇਆ। ਯਾ ਤੇ ਸਭੋ ਅਜੋਨ ਬਤਾਇਆ। ਇਸ ਲਈ ਸਭ ਨੇ ਉਸ ਨੂੰ ਅਜੋਨ ਦੱਸਿਆ ਹੈ। ਬ੍ਰਹਮਾਦਿਕ ਸਭ ਹੀ ਪਚ ਹਾਰੇ। ਬ੍ਰਹਮਾ ਆਦਿ ਸਾਰੇ ਉਸ ਦਾ ਗੁਣ ਗਾਉਂਦੇ ਥੱਕ ਗਏ ਹਨ। ਬਿਸਨ ਮਹੇਸ਼ਵਰ ਕੌਣ ਵਿਚਾਰੇ। ਉਸ ਦੇ ਸਾਹਮਣੇ ਵਿਸ਼ਨੂੰ ਅਤੇ ਸ਼ਿਵ ਕੌਣ ਵਿਚਾਰੇ ਹਨ। ਚੰਦ ਸੂਰ ਜਿਨ ਕਰੇ ਵਿਚਾਰਾ। ਚੰਦਰਮਾ ਅਤੇ ਸੂਰਜ ਨੂੰ ਜਿਸ ਨੇ ਵਿਚਾਰ ਪੂਰਵਕ ਸਿਰਜਿਆ ਹੈ। ਤਾ ਤੇ ਜਨੀਅਤ ਹੈ ਕਰਤਾਰਾ। ਇਸ ਲਈ ਉਸ ਨੂੰ ਕਰਤਾਰ ਕਰਕੇ ਜਾਣਿਆ ਜਾਂਦਾ ਹੈ। ਸਦਾ ਅਪੇਖ ਅਪੇਖੀ ਰਹੀ। ਤੂੰ ਸਦਾ ਭੇਖ ਰਹਿਤ ਹੈ ਅਤੇ ਅਪੇਖੀ ਹੀ ਰਹੇਗਾ। ਤਾਂ ਤੇ ਜਗਤ ਅਪੇਖੀ ਕਹੀ। ਇਸ ਲਈ ਜਗਤ ਤੈਨੂੰ ਅਪੇਖੀ ਕਹਿੰਦਾ ਹੈ।
ਅਲਖ ਰੂਪ ਕਿਨਹੂ ਨਹਿ ਜਾਣਾ। ਤੂੰ ਅਲਖ ਰੂਪ ਹੈ, ਅਜੇ ਤੱਕ ਤੈਨੂੰ ਕਿਸੇ ਨੇ ਨਹੀਂ ਜਾਣਿਆ। ਤਿਹ ਕਰ ਜਾਤ ਅਲੇਖ ਬਖਾਨਾ। ਇਸ ਲਈ ਤੂੰ ਅਲੇਖ ਕਰਕੇ ਜਾਣਿਆ ਜਾਂਦਾ ਹੈ। ਰੂਪ ਅਨੂਪ ਸਰੂਪ ਅਪਾਰਾ। ਤੇਰਾ ਰੂਪ ਅਨੁਪਮ ਹੈ ਅਤੇ ਸਰੂਪ ਅਪਾਰ ਹੈ। ਭੇਖ ਅਪੇਖ ਸਭਨ ਤੇ ਨਿਆਰਾ। ਭੇਖ ਤੋਂ ਰਹਿਤ ਅਤੇ ਸਭ ਤੋਂ ਨਿਆਰਾ ਹੈ। ਦਾਇਕ ਸਭੋ ਅਜਾਚੀ ਸਭ ਤੇ। ਸਭ ਨੂੰ ਦੇਣ ਵਾਲਾ ਹੈ ਅਤੇ ਸਭ ਤੋਂ ਖੁਦ ਅਜਾਚਕ ਹੈ। ਜਾਣ ਲਿਓ ਕਰਤਾ ਹਮ ਤਬ ਤੇ। ਤਦੋਂ ਤੋਂ ਅਸੀਂ ਤੈਨੂੰ ਕਰਤਾ ਜਾਣ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।